ਲੁਧਿਆਣਾ ਦੇ ਡੀਸੀ ਦਫ਼ਤਰ ਕੰਮ ਕਰਵਾਉਣ ਆ ਰਹੇ ਲੋਕਾਂ ਨੂੰ ਗਰਮੀ ਵਿੱਚ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਜਿਸ ਦੇ ਚੱਲਦਿਆਂ ਲੋਕਾਂ ਨੂੰ ਮੁੱਲ ਪਾਣੀ ਖਰੀਦ ਕੇ ਪਾਣੀ ਪੀਣਾ ਪੈ ਰਿਹਾ ਹੈ, ਜਿਸ ਦਾ ਕਾਰਨ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਲੱਗੀ ਫਰਿੱਜ ਖਰਾਬ ਹੋਣਾ ਹੈ। ਉੱਥੇ ਹੀ ਮੰਗ ਪੱਤਰ ਦੇਣ ਲਈ ਪਹੁੰਚੇ ਲੋਕਾਂ ਨੇ ਕਿਹਾ ਹੈ ਕਿ ਉਹ ਸਵੇਰ ਦੇ ਇੱਥੇ ਪਹੁੰਚੇ ਹੋਏ ਹਨ ਅਤੇ ਪਾਣੀ ਨਾ ਮਿਲਣ ਕਾਰਨ ਕਾਫੀ ਜ਼ਿਆਦਾ ਪਰੇਸ਼ਾਨ ਹਨ। ਉਹਨਾਂ ਨੂੰ ਮਜਬੂਰਨ ਪਾਣੀ ਖਰੀਦ ਕੇ ਪਾਣੀ ਪੀਣਾ ਪੈ ਰਿਹਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਪਾਣੀ ਬਾਹਰ ਡੁੱਲ ਰਿਹਾ ਹੈ ਅਤੇ ਇਕੱਠਾ ਹੋਣ ਕਾਰਨ ਮੱਛਰ ਅਤੇ ਮੱਖੀਆਂ ਦਾ ਕਾਰਨ ਬਣ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਦਾ ਹੱਲ ਕੀਤਾ ਜਾਵੇ। ਉੱਥੇ ਹੀ ਜਦੋਂ ਇਸ ਦੇ ਸੰਬੰਧ ਵਿੱਚ ਹਲਕੇ ਦੇ ਵਿਧਾਇਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਹੀ ਸਾਲ ਪਹਿਲਾਂ ਇਸ ਫਰਿੱਜ ਨੂੰ ਲਗਵਾਇਆ ਗਿਆ ਸੀ। ਉਹਨਾਂ ਨੇ ਕਿਹਾ ਕਿ ਮੇਨਟੇਨੈਂਸ ਕਰਨਾ ਕੁਰਸੀ ਤੇ ਬੈਠੇ ਅਧਿਕਾਰੀਆਂ ਦਾ ਕੰਮ ਹੈ, ਪਰ ਹੁਣ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਉਹ ਜਲਦ ਹੀ ਇਸ ਨੂੰ ਠੀਕ ਕਰਵਾਉਣਗੇ।
ਲੋਕ ਪਰੇਸ਼ਾਨ ਹੋ ਰਹੇ, ਪਾਣੀ ਨਹੀਂ ਉੱਥੇ ਮਿਲ ਰਿਹਾ, ਥੱਲੇ ਡੋਲ ਰਿਹਾ ਹੈ।
ਤੇ ਉਹਨੂੰ ਲੈ ਕੇ ਤੁਹਾਡੇ ਮਾਮਲਾ ਧਿਆਨ ਚ ਲਿਆਂਦਾ ਹੈ, ਕਿਸ ਤਰੀਕੇ ਦੇ ਨਾਲ?
ਨਹੀਂ, ਡੀਸੀ ਦਫ਼ਤਰ ਦੇ ਬਾਹਰ ਵਾਟਰ ਕੂਲਰ ਲੱਗਿਆ।
ਵੱਡੀ ਫਰਿੱਜ ਲੱਗੀ ਵੱਡੀ ਫਰਿੱਜ ਲੱਗੀ ਹੈ ਜੀ।
ਹੈ। ਇੱਕ ਤਾਂ ਮੈਂ ਹੀ ਲਵਾਈ ਆ ਉੱਥੇ, ਅੱਜ ਤੋਂ ਸਾਲ ਸਾਲ ਪਹਿਲਾਂ ਲਵਾਈ ਸੀ।
ਉਹੀ ਜੀ, ਪਾਣੀ ਥੱਲੇ ਡੋਲ ਰਿਹਾ।
ਨਹੀਂ, ਮੈਂ ਤਾਂ ਨਵਾਂ ਲਵਾ ਕੇ ਦਿੱਤਾ। ਇਹ ਤਾਂ ਹੁਣ ਉਹਨਾਂ ਦੇ ਜਿਹੜੇ ਇੱਥੇ ਬਾਊ ਬੈਠੇ ਨੇ, ਉਹਨਾਂ ਨੂੰ ਚਾਹੀਦਾ ਨਾ, ਕੇਅਰ ਟੇਕਰ ਜਿਹੜੇ ਉੱਥੇ ਬੈਠੇ ਨੇ, ਜਿਹੜੇ ਉਸ ਬ੍ਰਾਂਚ ਨੂੰ ਲੀਡ ਕਰਦੇ ਨੇ, ਉਹ ਦੇਖਣ। ਕਿਉਂ ਨਹੀਂ ਦੇਖਦੇ? ਹੁਣ ਹਰ ਚੀਜ਼ ਐਮਐਲਏ ਨੇ ਥੋੜੀ ਦੇਖਣੀ ਹੈਗੀ ਆ।
ਤੁਹਾਡੇ ਤਾਂ ਹੀ ਧਿਆਨ ਚ ਲਿਆਂਦਾ।
ਕੋਈ ਗੱਲ ਨਹੀਂ, ਹੁਣ ਮੇਰੀ ਨੌਲੇਜ ਲੈ ਦੀ, ਮੈਂ ਆਪਣੇ ਬੰਦੇ ਭੇਜੂੰਗਾ ਔਰ ਜਿਹਦੀ ਜ਼ਿੰਮੇਵਾਰੀ ਬਿਲਕੁਲ, ਸਾਡੇ ਦੇਖੋ ਪਾਣੀ ਪੂਣੀ ਦਾ ਇੰਤਜ਼ਾਮ ਆ, ਸਾਰਾ ਕੁਝ ਇੱਥੇ ਆ।
ਜ਼ਿਆਦਾ ਪੈ ਰਹੀ, ਲੋਕ ਪਰੇਸ਼ਾਨ ਹੋ ਰਹੇ।
ਦੇਖੋ ਬੋਤਲਾਂ ਪਾਣੀ ਦੀਆਂ, ਇੱਧਰ ਮਾਰੋ ਜੀ ਕੈਮਰਾ, ਦੇਖੋ ਪਾਣੀ ਦੀਆਂ ਬੋਤਲਾਂ ਉਹਦੇ ਰੁੜੀਆਂ ਫਿਰਦੀਆਂ ਨੇ। ਤੇ ਇੱਥੇ ਇਹ ਨਹੀਂ ਕਿ ਵੀ ਜੇ ਸੰਗਤ ਆ ਰਹੀ ਆ, ਅਸੀਂ ਉਹਨਾਂ ਨੂੰ, ਪੱਖੇ ਲੱਗੇ ਹੋਏ ਨੇ, ਟੈਂਟ ਲੱਗਿਆ ਹੋਇਆ, ਕੂਲਰ ਲੱਗੇ ਹੋਏ ਨੇ, ਪਾਣੀ ਦਾ ਇੰਤਜ਼ਾਮ ਆ।
ਉਹਦਾ ਹੱਲ ਕਰਾਇਆ ਜਾਏਗਾ ਜੀ?
ਬਿਲਕੁਲ ਕਰਾਇਆ ਜਾਏਗਾ, ਇੱਕ ਸੌ ਇੱਕ ਪਰਸੈਂਟ ਕਰਾਇਆ ਜਾਏਗਾ।
ਸਰ, ਕੀ ਨਾਮ ਹੈ?
ਅੱਜ ਮੇਰਾ ਨਾਮ ਕੁਲਦੀਪ ਸਿੰਘ ਆ ਜੀ।
ਕੁਲਦੀਪ ਜੀ, ਅ, ਆਏ
ਅਸੀਂ ਡੀਸੀ ਦਫ਼ਤਰ ਆਏ ਸੀ ਸਰਕਾਰ ਕੋਲੇ ਮੰਗਾਂ ਲੈ ਕੇ ਜੀ। ਸਵੇਰ ਦੀ ਗਰਮੀ ਬਹੁਤ ਪੈ ਰਹੀ ਆ ਜੀ, ਬੰਦੇ ਪਾਣੀ ਕਹਿੰਦੀਆਂ ਤੜਕੇ ਦੇ ਮੁੱਲ ਲੈ ਲੈ ਪੀ ਰਹੇ ਨੇ। ਆਹ ਟੂਟੀਆਂ 'ਚ ਦੇਖ ਲਓ ਜੀ, ਉਵੇਂ ਬੰਦ ਨੇ, ਚੱਲ ਨਹੀਂ ਰਹੀਆਂ। ਪਾਣੀ ਕਹਿੰਦੀ ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ, ਇਹਦਾ ਕੋਈ ਧਿਆਨ ਦਿੱਤਾ ਜਾਵੇ।
ਕਿਹੜੀ ਜਗ੍ਹਾ, ਡੀਸੀ ਦਫ਼ਤਰ?
ਡੀਸੀ ਦਫ਼ਤਰ ਆਏ ਜੀ ਲੁਧਿਆਣੇ ਜੀ। ਹਾਂਜੀ।
ਤੇ ਹੁਣ ਫਿਰ ਪਾਣੀ ਫਿਰ ਕਿੱਥੋਂ ਪੀਤਾ?
ਪਾਣੀ ਮੁੱਲ ਪੀਂਦੇ ਆ ਜੀ ਬੰਦੇ ਆ ਸਾਰੇ, ਛਾਕਦੇ ਆ ਪਾਣੀ ਨੂੰ ਖੜੇ ਨੇ ਮੁੰਡੇ ਸਾਰੇ। ਸੌ ਬੰਦਾ ਹੋਊ ਸਾਡਾ ਆਇਆ ਜੀ ਅੱਜ ਡੀਸੀ ਦਫ਼ਤਰ। ਉਹ ਪਾਣੀ ਕਹਿੰਦੇ ਸਾਰੇ ਬੰਦੇ ਦੇਖਦੇ ਨੇ ਜੀ, ਪਾਣੀ ਨਹੀਂ ਮਿਲ ਰਿਹਾ ਪੀਣ ਨੂੰ।
ਹਾਂਜੀ।
ਹਾਂਜੀ, ਮੇਰਾ ਨਾਮ ਖੁਸ਼ੀ ਰਾਮ ਆ ਜੀ। ਅਸੀਂ ਡੀਸੀ ਦਫ਼ਤਰ ਆਏ ਸੀਗੇ ਜੀ। ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਸਵੇਰ ਤੋਂ ਪਿਆਸੇ ਬੈਠੇ ਆ ਇੱਥੇ, ਪਾਣੀ ਮੁੱਲ ਲੈ ਲੈ ਕੇ ਪੀ ਰਹੇ ਹਾਂ, ਪਾਣੀ ਥੱਲੇ ਡੁੱਲਦਾ। ਹਾਂ ਜੀ।
ਲੱਗਦਾ ਕਿ ਇਹਦੇ ਨਾਲ ਬਿਮਾਰੀ ਵੀ ਫੈਲਦੀ, ਜਿੱਦਾਂ ਸਾਫ਼ ਪਾਣੀ 'ਚ ਮੱਛਰ?
ਹਾਂ ਜੀ ਹਾਂ, ਇੱਥੇ ਮੱਛਰ ਵੀ ਫੈਲਦਾ ਜੀ ਉਰੇ, ਇਹਦੇ ਨਾਲ ਬਿਮਾਰੀ ਫੈਲ ਸਕਦੀ ਹੈ ਜੀ। ਹਾਂ ਜੀ।
ਕੀ ਲੱਗਦਾ ਫਰਿੱਜ ਚੱਲ ਰਹੀ ਹੈ?
ਫਰਿੱਜ ਚੱਲਦੀ ਆ, ਪਾਣੀ ਨਹੀਂ ਆ ਰਿਹਾ ਜੀ ਇਹ 'ਚ।
ਪਾਣੀ ਥੱਲੇ ਡੁੱਲ ਰਿਹਾ ਜੀ।
ਲੱਗਦਾ ਕਿ ਕਰਮਚਾਰੀਆਂ ਨੂੰ ਦੇਖਣਾ ਚਾਹੀਦਾ ਵੀ ਆਮ ਲੋਕ ਜਿਹੜੇ ਆਉਂਦੇ ਨੇ ਖੱਜਲ ਖਰਾਬ।
ਗਰਮੀ ਦਾ ਗਰਮੀ ਦਾ ਮੌਸਮ।
ਹਾਂ ਜੀ ਹਾਂ, ਇਹਨਾਂ ਨੂੰ ਦੇਖਣਾ ਚਾਹੀਦਾ ਜੀ ਕਰਮਚਾਰੀਆਂ ਨੂੰ ਵੀ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਇੱਥੇ। ਇੱਥੇ ਪਾਣੀ ਦਾ ਪ੍ਰਬੰਧ ਕੋਈ ਨਹੀਂ ਹੈਗਾ ਜੀ। ਹਾਂ ਜੀ।